ਅੰਦਰ ਤੱਕ ਉਹ ਭਰੀ ਹੋਈ ਸੰਕੋਚ ਕਰੇ ਜੇ ਬੋਲਣ ਤੋਂ, ਗੁੰਮਸੁੰਮ ਕਮਰੇ ਅੰਦਰ ਬੈਠੀ ਮਿਲੇ ਜੇ ਬੂਹਾ ਖੋਲ੍ਹਣ ਤੋਂ, ਜੇਕਰ ਉਹਦੇ ਦੁੱਖ ਹੀ ਰਹਿ ਗਏ ਤੇਰੇ ਨਾਲ ਫਰੋਲਣ ਤੋਂ, ਇੱਕ ਵਾਰੀ ਜੇ ਕੌੜੀ ਹੋ ਗਈ ਚੀਜ਼ੀ ਜੋ ਸੀ ਮਿੱਠੀ, ਫਿਰ ਉਹ ਚੰਗੀ ਲੱਗਣੀ ਨਹੀਂ ਜੇ ਉਹ ਹੋ ਗਈ ਚੁੱਪ ਚਪੀਤੀ। ਬੱਚਿਆਂ ਵਾਂਗ ਰੋਂਦੀ ਹੋਈ ਨੂੰ ਜੇਕਰ ਕਿਸੇ ਵਰਾਇਆ ਨਾ, ਉਸ ਦੀ ਮਿਹਨਤ, ਉਸ ਦੇ ਉੱਦਮ ਨੂੰ ਜੇ ਕਿਸੇ ਸਲਾਹਿਆ ਨਾ, ਰੁੱਸੀ ਹੋਈ ਦਾ ਮੱਥਾ ਚੁੰਮ ਕੇ ਜੇਕਰ ਗਲ ਨਾ ਲਾਇਆ ਨਾ, ਰੰਗਦਾਰ ਉਹਦੇ ਮਨ ਦੀ ਚਾਦਰ ਜੇ ਹੋ ਗਈ ਕਿਤੇ ਚਿੱਟੀ, ਫਿਰ ਉਹ ਚੰਗੀ ਲੱਗਣੀ ਨਹੀਂ ਜੇ ਉਹ ਹੋ ਗਈ ਚੁੱਪ ਚਪੀਤੀ। ਡਿੱਗ ਕੇ ਜੇਕਰ ਉੱਠਣਾ ਪੈਂਦਾ ਉਸ ਨੂੰ ਆਪੇ ਦਰਦਾਂ ਵਿੱਚ, ਜੇਕਰ ਉਹ ਘਿਰੀ ਰਹਿੰਦੀ ਕੌਲੀਆਂ ਚਮਚਿਆਂ ਕਰਦਾਂ ਵਿੱਚ, ਜੇਕਰ ਖੁਦ ਦੇ ਚਾਅ ਹੀ ਭੁੱਲ ਗਈ, ਘਿਰ ਕੇ ਰਹਿ ਗਈ ਫਰਜ਼ਾਂ ਵਿੱਚ, ਅਜੇ ਵੀ ਮੌਕਾ ਯਾਦ ਰੱਖੀਂ ਉਹਦੇ ਜਨਮ ਦਿਨ ਦੀ ਮਿਤੀ, ਨਹੀਂ ਤੇ ਚੰਗੀ ਲੱਗਣੀ ਨਹੀਂ ਉਹ ਜੇ ਹੋ ਗਈ ਚੁੱਪ ਚਪੀਤੀ। ਸਜੀ ਹੋਈ ਦੀ ਜੇਕਰ ਬੋਲ ਕੇ ਹੁੰਦੀ ਨਹੀਂ ਤਾਰੀਫ਼ ਕਦੇ, ਉਸ ਦੇ ਰੋਣ ਤੇ ਤੈਨੂੰ ਜੇਕਰ ਹੁੰਦੀ ਨਹੀਂ ਤਕਲੀਫ਼ ਕਦੇ, ਉਸ ਕੋਲ ਮਨ ਹਲਕਾ ਕਰਨੇ ਲਈ ਰੱਖਦਾ ਨਹੀਂ ਤਸ਼ਰੀਫ਼ ਕਦੇ, ਬਣ ਜਾਂਦੀ ਫਿਰ ਗੁਲਦਸਤੇ ਬਿਨ ਸੁੰਨੀ ਜਿਹੀ ਅੰਗੀਠੀ, ਫਿਰ ਉਹ ਚੰਗੀ ਲੱਗਣੀ ਨਹੀਂ ਜੇ ਉਹ ਹੋ ਗਈ ਚੁੱਪ ਚਪੀਤੀ।